ਕਿਉਂ?
ਹਾਂ, ਮੇਰਾ ਸੁਪਨਾ ਸੀਗਾ ਵੀ ਜਦੋਂ ਆਪ ਨੂੰ ਲਾਟਰੀ ਨਿਕਲੂ ਪਹਿਲਾਂ ਆਪਾਂ ਬੱਸ ਲਵਾਂਗੇ।
ਹੈਂ,
ਹੈ ਬੱਸ ਲੈ ਲੇਗਾ ਵੇ ਤੂੰ?
ਗੱਲ ਸੁਣ ਲਾ। ਉਹ ਮੈਂ ਕਹਿੰਦਾ ਬੱਸ ਮੈਂ ਤੇਰੀ ਖਾਤਰ ਲੰਡਨ ਖਰੀਦ ਲੂੰ। ਹਾਂ ਹਾਂ, ਇਹ ਤਾਂ ਮੇਰੀ ਗੱਲ ਸੁਣੀ, ਆਪਣੇ ਜਵਾਕਾਂ ਨੂੰ ਖਿਡੌਣਾ ਲੈ ਕੇ ਦਿਆ ਕਰੀ, ਠੀਕ ਹੈ ਨਾ?
ਹਾਏ, ਆ ਲਾਲ ਰੰਗ ਦੀ ਬੱਸ ਵਾਲੀ ਸੋਹਣੀ ਆਵੇ। ਹੈ ਹਾਂ ਠੀਕ ਆ। ਨਹੀਂ ਆਪਾਂ ਵੀ ਬਹਿ ਜਾ ਕਰਾਂਗੇ ਵਿੱਚ।
ਦੇਖ ਆਪਾਂ ਵੀ ਬੈਠਾਂਗੇ। ਦੇਖ ਸੋਨਾ ਲੈਤਾ ਤੈਨੂੰ, ਠੀਕ ਹੈ, ਭਾਂਡਿਆਂ ਦਾ ਸਾਰਾ ਕੁਝ ਲੈਤਾ।
ਕੱਪੜੇ ਰਹਿ ਗਏ, ਸ਼ਾਪਿੰਗ ਕਰਨ ਵਾਲੀ ਰਹਿ ਗਈ ਹਜੇ।
ਕੱਪੜੇ ਤਾਂ ਗੱਲ ਤਾਂ ਸੁਣ ਲੈ, ਕੱਪੜਿਆਂ ਦੀ ਦੁਕਾਨ ਤੇ ਵੀ ਚੱਲਦੇ ਆ, ਬੂਟਾਂ ਵਾਲੀ ਦੁਕਾਨ ਤੇ ਵੀ ਚੱਲਦੇ ਆ, ਬੇਫਿਕਰ ਹੋ ਜਾ। ਝੂਟਾ ਤਾਂ ਨਹੀਂ ਲੈਣਾ ਕਿ ਰਹਿਣ ਦੀ, ਮੁੱਲ ਲੈ ਕੇ ਹੀ ਲਵਾਂਗੇ,
ਹੈ ਆਪਦੀ ਹੋ ਤਾਂ ਗਈ ਹੁਣ, ਝੂਟੇ ਝੂਟੇ ਲੈਣ ਤੇ ਹੀ ਆ ਹੁਣ।
ਖਰੀਦ ਹੀ ਲਈਏ। ਇਹ ਆਹੋ ਫੇਰ ਆ ਜਾ ਲੰਡਣਾ ਹੈ, ਚੱਲ ਆ ਜਾ।
ਆਪਣੀ ਤਾਂ ਬੱਸ ਹੋ ਗਈ, ਸਾਈ ਕਰ ਦੂ ਇਹਦੇ ਨਾਲ।
ਛੋਟੇ ਛੋਟੇ ਕਲਿੱਪ।
ਲੈਦਰ ਹੁੰਦਾ, ਲੈਦਰ ਦਾ ਰਬੜ ਸੋਲ ਲੱਗੀ ਤਾਂ ਵੇਟ ਹੋ ਗਈ।
ਹੂੰ
ਲੈਦਰ ਤੇ ਰਬੜ ਸੋਲ ਆ ਨਾ।
ਹੂੰ ਇਹਨਾਂ ਦਾ ਕੀ ਪ੍ਰਾਈਸ ਆ? ਚੱਲ ਆ ਜਾ, ਮੇਰੀ ਗੱਲ ਸੁਣ ਲੈ, ਜਿਹੜਾ ਕੁਛ ਕਹੇ ਤੈਨੂੰ ਉਹੀ ਕੁਛ ਲੈ ਕੇ ਦੇਉ।
ਹਾਂ ਮੇਰੀ ਗੱਲ ਸੁਣੋ, ਮੇਰੀ ਨੀਤ ਨਹੀਂ ਭਰ ਰਹੀ।
ਹੈਂ, ਨਹੀਂ ਨੀਤ ਤੇਰੀ ਭਰਨੀ ਨਹੀਂ, ਨੀਤ ਨਹੀਂ ਭਰਦੀ ਤੇਰੀ।
ਹਾਂ ਮੇਰੀ ਗੱਲ ਸੁਣ, ਮੈਨੂੰ ਮੈਂ ਤੇਰੇ ਇੱਕ ਗੱਲ ਕਹਾਂ, ਸਾਰਾ ਆਊਟਲੈਟ ਮੈਨੂੰ ਖਰੀਦ ਕੇ ਦੇ।
ਹੈਂ, ਸੋਨੇ ਦਾ ਲੈ ਤੇ ਤੈਨੂੰ ਕਿਹਦੀ ਹੈਂ? ਮੈਂ ਕਹਿੰਦਾ ਬੇਫਿਕਰ ਹੋ ਜਾ, ਗਿਆਰਾਂ ਕਰੋੜ ਕੋਈ ਥੋੜਾ ਨਹੀਂ ਹੁੰਦਾ, ਸੋਡਲੇ ਸਾਰੇ ਪਿੰਡ ਦਾ ਥੁੱਕ ਮੁੱਕ ਜੂ।
ਹਾਂ ਇੰਨਾ ਹੁੰਦਾ ਵੇ?
ਫੇਰ ਇਹ ਲੈ, ਇਹ ਛੋਟਾ ਹਾਥੀ ਭਰ ਕੇ ਆਊਗਾ।
ਮੈਂ ਤਾਂ ਕਦੇ ਗਿਣਿਆ, ਮੈਨੂੰ ਪਤਾ ਹੀ ਨਹੀਂ ਗਿਣਿਆ। ਅੱਛਾ
ਹਾਂ, ਜਿਵੇਂ ਇੱਕ ਵਾਰ ਨਹੀਂ ਫੜਿਆ ਹੋਣਾ ਇਹ ਨੋਟ ਪੰਜ।
ਤੇਰੇ ਆ ਪਾਇਆ ਹੋਵੇ ਹਰੇ ਰੰਗ ਦਾ ਕੋਟ ਪੈਂਟ।
ਇਹ ਨਹੀਂ, ਮੈਂ ਕੁੜਤਾ ਚਾਦਰਾ ਹੀ ਪਾਉਂ, ਠੀਕ ਹੈ ਨਾ?
ਨਹੀਂ ਸੋਹਣਾ ਕਿਉਂ?
ਇਹ ਮੈਨੂੰ ਨਹੀਂ ਸੋਹਣੇ ਲੱਗਦੇ ਇਹ, ਐਵੇਂ ਟੈਟ ਜਿਹਾ ਹਨਾ। ਹੈਲੋ, ਇਹ ਵੀ ਹੈ ਸੈੱਟ ਤਾਂ ਹੋਇਆ ਮੈਂ।
ਅੱਗੇ ਨਾ ਤਾਂ ਤੂੰ ਫਿੱਟ ਹੋਇਆ ਵਿਆ, ਫਿੱਟ ਹੋਇਆ ਵਿਆ। ਮੈਨੂੰ ਤਾਂ ਹੁਣ ਪਰਸੋਂ ਦਾ ਇੰਤਜ਼ਾਰ ਆ ਵੀ ਕਦੋਂ ਹੱਥ 'ਚ ਪੈਸੇ ਆਉਣਗੇ, ਹੈ ਕਦੋਂ ਮੈਂ ਬੰਪਰ ਫੜਾਂ।
ਹਾਂ ਬਸ ਪਾਰਟੀ ਵੀ ਕਰਨੀ ਹੈ, ਰਿਸ਼ਤੇਦਾਰਾਂ ਨੂੰ ਸੱਦਣਾ ਹੈ।
ਹਾਂ
ਗਿਆਰਾਂ ਕਰੋੜ ਥੋੜਾ ਨਹੀਂ, ਮੈਂ ਤੈਨੂੰ ਦੱਸ ਰਿਹਾ, ਠੀਕ ਹੈ ਨਾ? ਸੌ ਪੰਜਾਹ ਸਾਹਿਬ ਕਾ। ਹੈਲੋ, ਤਲਾਬ ਬਣਿਆ ਵਾ, ਤਲਾਬ ਚ ਨਹਾਈਏ ਹੈ।
ਚੱਲ ਗਏ। ਹਾਂ ਝੂਟੇ ਲਾਉਂਗੀ ਉੱਥੇ ਵੇ ਜਿਹੜਾ ਉਹ, ਹਾਂ ਉਹ ਲਈ ਜਾਂਦੇ ਸੀ ਮੁੰਡਾ ਤੇ ਕੁੜੀ ਜੇ।
ਹੋਰ ਸੱਪੜ ਹੈ ਕਿਸ਼ਤੀ ਚ ਪੈਸੇ ਆ ਜਾਣ ਦੇ, ਠੀਕ ਹੈ ਨਾ? ਧਾਰ ਚੱਕੀ ਤੁਰੇ ਹੋਣੇ ਆ ਮੁੜ ਕੇ।
ਓਏ ਟੱਠਾ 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 ਉਹਦੇ ਉਹਦੇ ਟੱਠਾ ਉਹਦੇ ਖੜਾ।
ਹੈਂ, ਇਹ ਤਾਂ ਕੀ ਲੜਦਾ, ਛੇ ਮਿੰਟ ਦਾ ਢੱਠਾ, ਠੀਕ ਆ, ਪਰ ਰੀਜਨਲ ਢੱਠਾ ਲਵਾਂਗੇ। ਕੀ ਆ? ਚੱਲ ਆ ਜਾ।
ਮੇਰੀ ਗੱਲ ਸੁਣਾ ਦਿਆ, ਆਪਟੀਵੇਟ ਉਹ ਅਸੀਂ ਇਹ ਬ੍ਰਾਂਡ ਆ ਵੀ, ਮੈਂ ਤਾਂ ਇਹਨਾਂ ਦੇ ਲੈ ਕੇ ਚੱਲਦਾ।
ਹੈਂ, ਜਿਹੜਾ ਪਰ ਰਹਿਣ ਦੇ ਤੂੰ, ਹਲੇ ਪਹਿਲਾਂ ਖੜਤਾ ਜਿਹਾ ਮੜਾ ਮੋਟਾ।
ਮੈਂ ਨੀ, ਮੈਂ ਉਹ ਕੋਟ ਲੈਣਾ ਗਾ ਫਿੱਕਾ ਜਿਹਾ ਰੰਗ ਦਾ,
ਹੈਂ ਹੈਂ,
ਲੈ ਕੇ ਵੀ ਦੇ ਕੁਛ।
ਇਹ ਆਹ ਆ ਕਿਸ਼ਤੀ ਕਿਤੇ ਲੱਗੇ ਯਾਰ ਝੂਟੇ ਕਿ ਨਹੀਂ? ਹੈਂ,
ਹਾਂ ਵੇ ਵਧੀਆ ਹਨਾ।
ਫੇਰ ਠੀਕ ਹੈ ਨਾ?
ਲਾਈਟ ਭੱਜ ਗਈ ਇੱਧਰ ਦੀ।
ਇਹ ਬੂਟ ਪਾਟ ਜੇ ਦੇਖ ਲਈਏ, ਜੁੱਤੀ ਲੈਣੀ ਪੰਜਾਬੀ ਜੁੱਤੀ ਯਾਰ ਕਤੋਂ, ਪੰਜਾਬੀ ਜੁੱਤੀ।
ਹੈ ਮੈਂ ਵੀ ਲੈਣੀ ਹੈ, ਮੇਰੇ ਕੋਲ ਵੀ ਨਹੀਂ ਹੈਗੀ, ਮੇਰੇ ਕੋਲ ਵੀ ਨਹੀਂ ਹੈਗੀ।
ਹੈਂ ਹੈਂ, ਇੰਗ ਤੇਰਲੇ ਤੇਰਲੇ ਤੇਰੇ ਨੀ ਅੱਖ ਮੇਰੇ।
ਆ ਕਿਵੇਂ ਵੀ ਫਰਾਕ ਸੂਟ ਜਾ ਮੇਰੀ ਗੱਲ ਸੁਣ, ਆ ਤੇਰੇ ਪਾਇਆ ਹੋਵੇ, ਆ ਮੇਰੇ ਪਾਇਆ ਹੋਵੇ।
ਹੈਂ, ਹਾਂ, ਕੁੱਤੇ ਮੇਰੇ ਸਾਲੇ ਪਿੰਡ ਦੇ ਵਿੱਚ ਨਾ ਲੀੜੇ ਪਾੜ ਦੇਣਗੇ। ਕਹਿੰਦਾ ਬਾਂਦਰ ਘੱਗਰੀ ਜੀ ਕਿੱਥੇ ਲਵਟ।
ਫਿਰ ਅੱਜ ਤਾਂ ਤੂੰ ਕੁਛ ਵੀ ਨਹੀਂ ਦਵਾਉਣਾ ਇੱਥੇ ਮੈਨੂੰ।
ਓਏ ਪੰਜਾਬੀ ਸੂਟ ਪਾ, ਇਹ ਆਪਣੇ ਕਿੱਥੇ ਰਹਿੰਦੇ, ਹਵਾ ਉੱਠੀ ਮੜੀ ਜੀ ਤੈਂ ਨੂੰ ਚੱਕੀ ਜਾਊ, ਠੀਕ ਹੈ ਨਾ?
ਹਾਂ, ਗਿਆਰਾਂ ਕਰੋੜ ਚੱਟਣਾਗਾ ਜਦੋਂ ਕੁਛ ਲੈ ਕੇ ਨਹੀਂ ਦੇਣਾ ਮੈਨੂੰ।
ਇਹ ਤੂੰ ਤਾਂ ਫਿਰ ਦੇਸੀ ਬਾਂਦਰੀ ਬਲੈਤੀ ਚੀਕਾਂ ਮਾਰ ਰਹੀ ਆ ਤੂੰ ਤਾਂ।
ਹਾਂ, ਜਦੋਂ ਲੈ ਕੇ ਨਹੀਂ ਦੇਣਾ ਕੁਛ ਫਿਰ ਲੈ ਕੇ ਕਿਉਂ ਆਇਆ ਇੱਥੇ ਮੈਨੂੰ?
ਹੈਂ, ਲੈ ਕੇ ਨਹੀਂ ਦੇਣਾ ਫਿਰ ਠੀਕ ਹੈ। ਇਹ ਹੈ, ਚੱਲ ਲੈ ਲਾ, ਚੱਲ ਆ ਜਾ, ਆ ਜਾ, ਲੈ ਦਿੰਨੇ।
ਹਾਂ, ਮੈਂ ਨਹੀਂ, ਮੈਂ ਤਾਂ ਮੁੜਦੀਆਂ ਜਾਂਦੀਆਂ, ਮੈਂ ਤਾਂ ਮੈਂ ਨਹੀਂ ਗਈ।
ਇਹ ਆ ਦਿੰਨੇ ਗਿਆਰਾਂ ਕਰੋੜ ਤਾਂ ਆ ਜਾਣ ਦੇ ਹਲੇ, ਦੀਵਾਲੀ ਬੰਪਰ ਤਾਂ ਆ ਜਾਣ ਦੇ।
ਹਾਂ, ਧਾਰ ਕਰ ਲੈ।
ਧਾਰ ਮੇਰੀ ਇੱਥੇ ਭੂਆ ਦਾ ਮੁੰਡਾ ਲੱਗਿਆ ਵਾ ਜਲਾਲ ਵਾਲਾ ਗੁਰਮੀਤ, ਵੀ ਜਿਹੜਾ ਦੇ ਦੂਗਾ ਮੈਨੂੰ ਲੈ ਕੇ।
ਹਾਂ,
ਹੈਂ, ਲੈ ਦੀ ਮੈਂ ਗੱਲਾਂ ਜੀਆਂ, ਠੀਕ ਹੈ ਨਾ?
ਮੈਨੂੰ ਨੀ ਪਤਾ, ਲੈ ਕੇ ਦੇ ਫਿਰ। ਲੈ ਕੇ ਕਾਹਤੋਂ ਆਇਆਗਾ?
ਲੈ ਕੇ ਆਏ ਨਾਲੇ ਨਿਆਂ ਲੈ ਕੇ ਆਏ, ਤੇ ਦੇਖਣ ਦੇਖ ਰਹੇ ਹੈ। ਹੈਂ
ਆਹ ਰੇ ਕਿੰਨੇ ਸੋਹਣੇ ਬੂਟ ਆ, ਲੈਣੇ ਆ ਮੈਂ ਤਾਂ।
ਹੈਂ ਹਨਾ,
ਮੈਂ ਵੀ ਰੋਵਾਂ ਨਾ ਮੂੰਹ ਰੱਖਣਾ ਮੈਂ ਤੇ ਮੈਂ ਨਹੀਂ, ਮੈਨੂੰ ਨਹੀਂ ਪਤਾ, ਲੈ ਕੇ ਦੇ।
ਹੈਂ
ਕਿੰਨੇ ਭਾਰੇ ਆ ਬੂਟ ਆਹ।
ਉਹ ਮੈਂ ਅੱਗੇ ਪਾਉਂਦਾ ਹੁੰਦਾ ਸੀ ਏਡੇ ਏਡੇ ਕੈਨੇਡਾ ਤੋਂ ਲਿਆ ਕੇ ਵੱਡੀ ਵੱਡੀ ਲੈ ਹੈਂ, ਭਾਰੇ ਕੁਛ ਨਹੀਂ ਹੁੰਦਾ।
ਹਾਂ, ਆਹ ਤਾਂ ਬਾਲੇ ਭਾਰੇ ਆ। ਨਹੀਂ, ਤੁਰਿਆ ਨਹੀਂ ਜਾਣਾ ਤੁਰ ਨਹੀਂ,
ਨਹੀਂ, ਮੈਂ ਮੈਨੂੰ ਇਹ ਵਧੀਆ, ਮੈਂ ਹੁਣ ਤਾਂ ਕੈਨੇਡਾ ਜਾ ਕੇ ਸਨੋ ਤੇ ਵਧੀਆ ਰਹਿਣਗੇ ਇਹ। ਹੂੰ
ਥੋੜਾ ਜਿਹਾ ਲਾਈਟ ਵੇਟ ਲੈ ਲਓ।
ਨਹੀਂ, ਆਹੀ ਲੈ ਤੂੰ ਮੈਨੂੰ ਲੈ ਕੇ ਦੇ ਆਹੀ।
ਹਾਂ ਵੇ,
ਹੂੰ ਇਹ ਵੀ ਓਨੇ ਹੀ ਭਾਰੇ ਆ ਵੈਸੇ। ਹੂੰ
ਖੜ ਜਾ।
ਹੂੰ। ਹਾਂ, ਉਹ ਇਹ ਤਾਂ ਇਹ ਨਹੀਂ ਮੁੱਕਣੇ, ਠੀਕ ਹੈ, ਇਹਨਾਂ ਦਾ ਠੱਗ ਦੇ
ਹਾਂ, ਫਿਰ ਲੈ। ਹਾਏ, ਆ ਕਿੰਨਾ ਸੋਹਣਾ ਵੇ ਘੱਗਰੀ ਸੂਟ ਜਿਹਾ ਆ, ਲੈ ਦੇ ਮੈਨੂੰ।
ਹੈਂ। ਉਹ ਨਹੀਂ ਚੰਗੇ ਲੱਗਦੇ ਨਹੀਂ ਇਹ, ਨਹੀਂ ਚੰਗੇ ਲੱਗਦੇ ਇਹ।
ਮੈਂ ਨਹੀਂ ਹੈਗੀ ਆ, ਮੈਂ ਤਾਂ ਆਹੀ ਲੈਣਾਗਾ।
ਨੀ ਗੱਲ ਹੈ, ਦਰਜੀ ਦਾ ਸਮੈਲ ਲਾਂਗੇ।
ਮੈਂ ਨਹੀਂ, ਮੈਂ ਤਾਂ ਆਹੀ ਲੈ ਕੇ ਜਾਊਂ। ਹਾਂ,
ਜਵਾਕਾਂ ਵਾਂਗੂ ਲਿਟੀ ਜਾਨੀ ਐ ਤੂੰ, ਦੇਖਣ ਵਾਲਿਆਂ ਦੀ ਬੇਇੱਜ਼ਤੀ ਕਰਦੇ ਐ।
ਕੋਈ ਨਾ, ਦੇਖ ਹੀ ਜਾਣ ਦੇ, ਮੈਨੂੰ ਨੀ ਪਤਾ, ਮੈਂ ਤਾਂ ਆਹੀ ਲੈ। ਫਿਰ ਲੈ ਕੇ ਕਾਹਤੋਂ ਆਇਆ ਜਦੋਂ ਕੁਛ ਲੈ ਕੇ ਨਹੀਂ ਦੇਣਾਗਾ? ਹਾਂ, ਮੈਂ ਨਹੀਂ ਗੀ, ਆਹੀ ਲੈ ਕੇ ਦੇ, ਦੁਕਾਨ 'ਚ ਵੜ ਚੱਲ।
ਹੈਂ, ਲੈ ਦੂੰਗਾ ਮੈਂ, ਠੀਕ ਹੈ, ਲੈ ਦੇਣਾ, ਲੈ ਦੇਣਾ, ਠੀਕ ਹੈ, ਲੈ ਦੇਣਾ, ਹਾਂ ਲੈ ਦੇਣਾ, ਠੀਕ ਹੈ ਨਾ।
ਧਾਰ ਕਰ ਲਈ, ਕੋਈ ਨਾ, ਪਰਸੋਂ ਤੇਰੀ ਜਿੱਦੇ ਬੰਪਰ ਨਿਕਲਿਆ ਆ।
ਆਧਾਰ ਕਿਵੇਂ ਕਰ ਲੈ, ਪਹਿਲਾਂ ਗਿਆਰਾਂ ਕਰੋੜ ਰੁਪਈਆ ਲਾਟਰੀ ਦਾ ਤਾਂ ਮਿਲ ਜਾਣ ਦੇ, ਫਿਰ ਮਿਲ ਕੇ ਤੈਨੂੰ ਲੈ ਦੂੰ।
ਉਹ ਤਾਂ ਮਿਲ ਹੀ ਜਾਣਾ। ਹਾਂ, ਉਹ ਤਾਂ ਕਹੇ ਤਾਂ ਅਗਲੇ ਦੀ ਪਰਸੋਂ ਨੂੰ ਆ ਕੇ ਫੜ ਕੇ ਲੈ ਜਾਓ ਬਈ।
ਕਹਿੰਦਾ ਤੂੰ ਫਿਰ ਪਰਸੋਂ ਨਹੀਂ ਆਉਣਾ, ਕੱਲ ਨੂੰ ਪਾਰਟੀ ਸੱਦੀ ਆ, ਰਿਸ਼ਤੇਦਾਰ ਸੱਦਿਆ ਕਿ ਬੱਕਰਾ ਵੱਢ ਰਹੇ ਆ, ਪੂਰੀ ਪਾਰਟੀ ਕਰ ਰਹੇ ਆ ਰਿਸ਼ਤੇਦਾਰਾਂ ਦੀ।
ਹਾਂ, ਫਿਰ ਮੈਨੂੰ ਤਾਂ ਸਮਾਨ ਦਵਾ।
ਹੈਂ, ਠੀਕ ਹੈ ਨਾ? ਮੇਰੇ ਕੋਲ ਹਲੇ ਤੀਹ ਚਾਲੀ ਹਜ਼ਾਰ ਰੁਪਈਆ।
ਚੱਲ, ਮੈਡਮ ਬੈਠੀ ਆ।
ਗੱਲ ਸੁਣ ਲੈ ਮੇਰੀ ਇੱਕ, ਮੈਨੂੰ ਗਿਆਰਾਂ ਕਰੋੜ ਦੀ ਲਾਟਰੀ ਨਿਕਲੀ ਹੈ, ਠੀਕ ਹੈ ਨਾ? ਵੀ ਮੈਂ ਤੈਨੂੰ ਲੈ ਕੇ ਜਾਊਂ ਛਣੇ ਲੀੜੇ, ਚੰਗਾ? ਬਾਹਲੀ ਸੋਹਣੀ ਲੱਗ ਰਹੀ ਹੈ।
ਕੀ ਕਰੀ ਜਾਂਦਾ ਇੱਥੇ?
ਓਏ।
ਆਹ ਦੇਖ ਰਿਹਾ ਸੀ ਸ਼ੂਟ ਤੇਰੇ ਵਾਸਤੇ।
ਹਾਂ, ਤੂੰ ਇਹਦੇ ਨਾਲ ਕੀ ਗੱਲਾਂ ਕਰਦਾ ਬੁੱਤ ਨਾਲ, ਜਦੋਂ ਮੈਂ ਇੰਨੀ ਸੋਹਣੀ ਹੈਗੀ ਆ?
ਬੁੱਤ ਨਾਲ ਗੱਲ। ਓਏ ਮੈਂ ਤਾਂ ਸੁਦੇ ਗੱਲ ਕਰ ਰਿਹਾ ਵੀ ਇਹ ਵਿਚਾਰੀ ਇੱਧਰ ਨੂੰ ਝਾਕੀ ਜਾਂਦੀ ਹੈ ਇਹ ਬੈਠੀ, ਠੀਕ ਹੈ ਨਾ?
ਹਾਂ, ਕੀ ਗੱਲ ਕਰਦਾ ਸੀ ਮੈਨੂੰ ਦੱਸ।
ਇਹਨੂੰ ਚਾਹ ਨਾ ਪਾਣੀ।
ਇਹਦੇ ਚ ਕਿਹੜਾ ਜਾਣਾ?
ਜਦੋਂ ਪੈਸੇ ਆ ਜਾਣ, ਪੈਸਿਆਂ ਨਾਲ ਜਾਨ ਵੀ ਪੈ ਜਾਂਦੀ ਹੈ। ਹੈਂ, ਠੀਕ ਹੈ, ਇਹ ਨਿਕਲ ਇੱਧਰ, ਠੀਕ ਹੈ ਨਾ?
ਹਾਂ, ਚੱਲ ਨਿਕਲ ਇੱਧਰ ਆ।
ਪਛਾਣ ਤਾਂ ਠੀਕ ਹੈ, ਇਹ ਆ ਜਾ, ਠੀਕ ਹੈ ਨਾ?
ਹਾਂ,
ਸੋਡਲ ਨਾ ਹੋਵੇ, ਬੇਇੱਜ਼ਤੀ ਕਰਾਈ ਜਾਂਦੀ ਹੈ।
ਮੈਨੂੰ ਨਾ ਪਤਾ, ਮੈਂ ਸਾਹਮਣੇ ਨੂੰ।
ਵੇ ਵੇ ਕਿਹੜੀ ਕਲਾਸ ਚ ਪੜ੍ਹਦੇ ਹੋ?
ਅੱਛਾ ਅੱਛਾ, ਠੀਕ ਹੈ।
ਆਉਣੇ ਆਉਣੇ ਆ ਬੁੜੀ ਵਾਲਾ ਸੀਨ ਲੈ ਲਈਏ ਤੇ ਡੰਮੀ ਵਾਲਾ।
ਕਿਹੜਾ ਪਿੰਡ ਆ ਤੁਹਾਡਾ? ਅੱਛਾ, ਬੁਢਲਾਡਾ। ਅੱਛਾ, ਬੁਢਲਾਡੇ ਤੋਂ ਆਏ ਉਧਰੋਂ ਸਾਰੇ। ਲੈ ਕਰਦੇ ਵੀ ਮੁੰਡਿਆਂ ਨਾਲ। ਆ ਜਾਓ। ਠੀਕ ਹੈ, ਖਵਾਈਏ ਪੀਈਏ ਕੁਛ?
ਹੈ ਬਈ ਸੌਰੀ ਹੈ ਨਾ, ਵੀਹ ਹਜ਼ਾਰ ਰੁਪਇਆ ਲੱਗੇ।
ਹਾਂਜੀ, ਨਹੀਂ, ਅਸੀਂ ਵੀਡੀਓ ਬਣਾ ਰਹੇ ਸੀਗੇ।
ਅੱਛਾ, ਉਰੇ ਜੀ।
ਹਾਂ।